ਪਹਿਲੀ ਗੱਲ ਤਾਂ ਇਹ ਹੈ ਵੀ ਮਤਲਬ ਪਿਛਲੇ ਵੀਹ ਬਾਈ ਦਿਨ ਤੋਂ ਅਸੀਂ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਬਿਮਾਰ ਹੋ ਰਹੇ ਆ, ਇਹਦਾ ਹੱਲ ਕਾਰਨ ਲੱਭ ਰਹੇ ਸੀਗੇ, ਤੇ ਜਦੋਂ ਸਾਨੂੰ ਕਾਰਨ ਮਿਲਿਆ, ਡਾਕਟਰਸ ਨੇ ਵੀ ਦੱਸਿਆ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਡਾਕਟਰਸ ਨੇ ਦੱਸਿਆ ਕਿ ਇਹ ਪਾਣੀ ਦੀ ਸਮੱਸਿਆ ਦੇ ਨਾਲ, ਜਿਹੜਾ ਤੁਸੀਂ ਪੀਣ ਵਾਲਾ ਪਾਣੀ ਹੈ ਉਹ ਤੁਸੀਂ ਕਿਤੇ ਗੰਦਾ ਪਾਣੀ ਪੀ ਰਹੇ ਹੋ, ਉਹਦੇ ਕਰਕੇ ਪੀਲੀਆ ਵਗੈਰਾ ਜਾਂ ਲੀਵਰ ਵਗੈਰਾ ਜਿਹੜੇ ਹੈਗੇ ਆ ਉਹ ਬੱਚਿਆਂ ਦੇ ਖਰਾਬ ਹੋ ਰਹੇ ਆ, ਪੀਲੀਆ ਹੋ ਰਿਹਾ। ਇਹ 'ਤੇ ਫਿਰ ਅਸੀਂ ਡਿਪਾਰਟਮੈਂਟ ਨਾਲ ਕੰਸਰਨ ਕੀਤਾ, ਈਓ ਸਾਹਿਬ ਨਾਲ ਕੰਸਰਨ ਕੀਤਾ, ਐਸਡੀਓ ਸਾਹਿਬ ਨਾਲ ਕੰਸਰਨ ਕੀਤਾ। ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹ ਅੱਜ ਅਸੀਂ ਮੌਕੇ ਤੇ ਬੁਲਾਈ ਹੈ। ਮੁਹੱਲਾ ਜੱਟਪੁਰਾ, ਮੁਹੱਲਾ ਦਿਆਲਪੁਰੀ, sirhind ਸ਼ਹਿਰ ਦੇ ਤਕਰੀਬਨ ਕਾਫੀ ਮੁਹੱਲਿਆਂ ਦੇ ਵਿੱਚ ਅਸੀਂ ਮਤਲਬ ਵਿਜ਼ਿਟ ਕਰਵਾਇਆ। ਉਹਨਾਂ ਨੇ ਦੇਖਿਆ ਕਿ ਜਿਹੜੀ ਪਾਣੀ ਦੀ ਸਮੱਸਿਆ ਵਾਕਈ ਹੈਗੀ ਆ, ਤੇ ਉਸ ਨੂੰ ਹੱਲ ਕਰਨ ਵਾਸਤੇ ਅਸੀਂ ਇਹਨਾਂ ਨੂੰ ਕਿਹਾ, ਜ਼ੋਰ ਪਾਇਆ ਕਿ ਤੁਸੀਂ ਇਹ ਪਾਣੀ ਦੀ ਸਮੱਸਿਆ ਤੁਸੀਂ ਹੱਲ ਕਰਨੀ ਹੈ, ਨਾ ਕਿ ਪਬਲਿਕ ਨੇ। ਜਿਹੜਾ ਸੀਵਰੇਜ ਦਾ ਪਾਣੀ ਤੁਸੀਂ ਕਹਿ ਰਹੇ ਹੋ ਕਿ ਮਿਕਸ ਹੋ ਰਿਹਾ ਹੈ ਵਾਟਰ ਸਪਲਾਈ ਦੇ ਵਿੱਚ, ਇਹ ਵੀ ਡਿਪਾਰਟਮੈਂਟ ਨੇ ਦੱਸਣਾ ਹੈਗਾ। ਬਟ ਡਿਪਾਰਟਮੈਂਟ ਨੂੰ ਪਤਾ ਹੈ ਕਿ ਕਿਹੜਾ ਕਿਹੜਾ ਪਾਣੀ ਕਿੱਥੇ ਕਿੱਥੇ ਲੀਕ ਹੋ ਰਿਹਾ, ਕਿੱਥੇ ਕਿੱਥੇ ਮਤਲਬ ਸੀਵਰੇਜ ਦਾ ਪਾਣੀ ਜਿਹੜਾ ਵਾਟਰ ਸਪਲਾਈ ਦੇ ਵਿੱਚ ਮਿਕਸ ਹੋ ਰਿਹਾ ਹੈ, ਉਹ ਸੀਵਰੇਜ ਬੋਰਡ ਦੀ ਸਮੱਸਿਆ ਹੈਗੀ ਆ, ਉਹ ਨਗਰ ਕੌਂਸਲ ਦੀ ਸਮੱਸਿਆ, ਨਗਰ ਕੌਂਸਲ sirhind ਦੀ ਸਮੱਸਿਆ ਹੈਗੀ ਆ। ਉਹਦੇ ਵਿੱਚ ਈਓ ਸਾਹਿਬ ਵੀ ਆਏ ਅੱਜ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਤੇ ਉਹਨਾਂ ਨੇ ਕੰਮ ਵੀ ਸ਼ੁਰੂ ਕਰ ਦਿੱਤਾ। ਉਮੀਦ ਹੈ, ਸਾਨੂੰ ਉਮੀਦ ਲੱਗਦੀ ਹੈ ਕਿ ਡਿਪਾਰਟਮੈਂਟ ਹੁਣ ਜਿਹੜਾ ਪੱਬਾਂ ਭਾਰ ਹੋਇਆ। ਤੇ ਇਸ ਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬੱਚੇ ਬਿਮਾਰ ਹੋ ਰਹੇ ਆ, ਉਹਨਾਂ ਨੇ ਫਰਸਟ ਐਡ ਲੈਣ ਵਾਸਤੇ, ਜਿਹੜਾ ਮੁੱਢਲਾ ਇਲਾਜ ਲੈਣ ਵਾਸਤੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਜਾਣਾ। ਜਦੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਜਾਂਦੇ ਹੈਗੇ ਆ, ਉੱਥੇ ਐਮਰਜੈਂਸੀ ਜਿਹੜੀ ਵਾਰਡ ਹੈਗੀ ਆ, ਉਹ ਬੱਚੇ ਨੂੰ ਦੇਖਦੇ ਆ, ਪੇਸ਼ੈਂਟ ਨੂੰ ਦੇਖਦੇ ਆ ਤੇ ਉਹ ਰੈਫਰ ਕਰ ਦਿੱਤਾ ਜਾਂਦਾ, ਕਿਉਂਕਿ ਇਹਨਾਂ ਕੋਲ ਇੱਥੇ ਇਲਾਜ ਨਹੀਂ ਹੈਗਾ। ਕਿਆ ਪੀਲੀਏ ਦਾ ਇਲਾਜ ਮਤਲਬ ਗੌਰਮੈਂਟ ਕਰ ਨਹੀਂ ਸਕਦੀ? ਮੈਂ ਗੌਰਮੈਂਟ ਨੂੰ ਪੁੱਛਣਾ ਚਾਹੁੰਦਾ, ਆਪਣੇ ਜਿਹੜੇ ਆਪਣੇ ਐਸਐਮਓ ਸਾਹਿਬ ਹੈਗੇ ਆ, ਈਐਮਓ ਸਾਹਿਬ ਹੈਗੇ ਆ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਕਿਆ ਆਪਣੇ ਐਡੇ ਵੱਡੇ ਹਸਪੀਟਲ ਦੇ ਵਿੱਚ, ਡਿਸਟ੍ਰਿਕਟ ਲੈਵਲ ਦਾ ਹਸਪੀਟਲ ਹੈਗਾ, ਕਿ ਇਹੀ ਜਿਹੜਾ ਹਸਪੀਟਲ ਹੈ ਪੀਲੀਏ ਦਾ ਇਲਾਜ ਨਹੀਂ ਕਰ ਸਕਦਾ ਜਾਂ ਲੀਵਰ ਦਾ ਇਲਾਜ ਨਹੀਂ ਕਰ ਸਕਦਾ? ਬੱਚਿਆਂ ਨੂੰ ਰੈਫਰ ਕੀਤਾ ਜਾਂਦਾ, ਪੇਸ਼ੈਂਟ ਨੂੰ ਰੈਫਰ ਕੀਤਾ ਜਾਂਦਾ ਤੇ ਉਹ ਮਜਬੂਰਨ ਚੰਡੀਗੜ੍ਹ ਨਾ ਜਾ ਕੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਧੱਕੇ ਖਾਂਦੇ ਆ। ਉੱਥੇ ਉਹਨਾਂ ਦਾ ਇਲਾਜ ਜਿਹੜਾ ਹੈਗਾ ਉਹ ਬਹੁਤ ਮਹਿੰਗਾ ਹੋ ਰਿਹਾ, ਤੇ ਅੱਜ ਦੀ ਜਿਹੜੀ ਪਬਲਿਕ sirhind ਸ਼ਹਿਰ ਦੀ ਜਿਹੜੀ ਹੈਗੀ ਆ, ਉਹ ਇਲਾਜ ਦੇ ਕਾਰਨ ਇਹ ਰੁਲ ਰਹੀ ਹੈ, ਉਹਨਾਂ ਨੂੰ ਸਮੱਸਿਆ ਆ ਰਹੀ ਹੈ। ਮੈਂ ਚਾਹੁੰਦਾ ਡੀਸੀ ਸਾਹਿਬ ਤੋਂ ਵੀ ਇਹੀ ਮੰਗ ਕਰਦਾ, ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ, ਖਾਸ ਕਰ ਮੈਂ ਹੈਲਥ ਡਿਪਾਰਟਮੈਂਟ ਤੋਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਜਿਹੜਾ ਉਹ ਹੱਲ ਉਹ ਕੱਢਿਆ ਜਾਵੇ।
ਨਗਰ ਕੌਂਸਲ ਨੇ ਕੀ ਵਿਸ਼ਵਾਸ ਦਿਵਾਇਆ ਜੀ?
ਨਗਰ ਕੌਂਸਲ ਦੇ ਅਧਿਕਾਰੀ ਪਹੁੰਚੇ ਆ, ਉਹ ਇਹ ਕਹਿ ਦਿੰਦੇ ਆ ਕਿ ਸੀਵਰੇਜ ਬੋਰਡ ਦਾ ਫਾਲਟ ਹੈਗਾ, ਵਾਟਰ ਸਪਲਾਈ ਦਾ ਫਾਲਟ ਹੈਗਾ, ਇਹ ਸਾਡਾ ਫਾਲਟ ਨਹੀਂ ਹੈਗਾ। ਇਸ ਦੀ ਗੱਲ ਕਰਕੇ ਫਿਰ ਅਸੀਂ ਉਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਕਿ ਜੇ ਪਾਈਪਾਂ ਨਾਲੀਆਂ ਦੇ ਵਿੱਚ ਗੰਦੇ ਡਰੇਨੇਜ ਜਿਹੜਾ ਨਾਲੀਆਂ ਦਾ ਪਾਣੀ ਮਿਕਸ ਹੋ ਰਿਹਾ ਹੈ, ਤਾਂ ਉਹ ਨਾਲੀਆਂ ਜਿਹੜੀਆਂ ਸਾਫ਼ ਕਰਾਉਣੀਆਂ ਕਿਹਦਾ? ਨਗਰ ਕੌਂਸਲ ਨੇ ਸ- ਸਫਾਈ ਦਾ ਧਿਆਨ ਰੱਖਣਾ। ਜਿਹੜੀਆਂ ਨਾਲੀਆਂ ਜਿਹੜੀਆਂ ਉਹ ਜਿਹੜੀਆਂ ਓਵਰਫਲੋ ਹੋ ਰਹੀਆਂ, ਜਿਹੜੀਆਂ ਅੰਡਰਗਰਾਉਂਡ ਪਾਈਪਾਂ ਰੋਡ ਗਲੀਆਂ ਲਗਾਈਆਂ ਹੋਈਆਂ ਉਹ ਓਵਰਫਲੋ ਹੋ ਰਹੀਆਂ ਹੈ, ਉਹ ਭਰੀਆਂ ਹੋਈਆਂ, ਉਹ ਕਿਹਦਾ ਫਾਲਟ ਹੈ? ਨਗਰ ਕੌਂਸਲ sirhind ਦਾ। ਇਸ ਕਰਕੇ ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ ਵੀ ਤੇ ਵੀ ਉਹ ਸ਼ਹਿਰ ਵਾਸੀਆਂ ਦਾ ਧਿਆਨ ਰੱਖਣ ਇਸ ਬਾਰੇ। ਧੰਨਵਾਦ।